ਜਦੋਂ ਕੋਵਿਡ ਆਇਆ ਤਾਂ ਪਤਾ ਲੱਗਿਆ ਕਿ ਜਿਹੜੀ ਉਹਦੀ ਵੈਕਸੀਨ ਬਣਨੀ ਹੈ, ਉਸ ਨੂੰ ਇੱਕ ਇੰਗਲੈਂਡ ਦੀ ਯੂਨੀਵਰਸਿਟੀ ਉਹ 'ਤੇ ਰਿਸਰਚ ਕਰਕੇ ਬਣਾ ਰਹੀ ਹੈ। ਪਰ ਸਾਡੇ ਕਿੰਨੇ ਕੁ ਯੂਨੀਵਰਸਿਟੀਆਂ ਜਿਨ੍ਹਾਂ ਦੇ ਵਿੱਚ ਅੱਜ ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਨ ਦੀ ਰਿਸਰਚ ਹੋ ਰਹੀ ਹੈ? ਕਿੰਨੀਆਂ ਕੁ ਸਾਡੀਆਂ ਯੂਨੀਵਰਸਿਟੀਆਂ ਜਿਨ੍ਹਾਂ 'ਚ ਲਾਲ ਸੁੰਡੀ ਨਾਲ ਬਠਿੰਡੇ ਦੇ ਇਲਾਕੇ 'ਚੋਂ ਨਰਮਾ ਗਾਇਬ ਹੋ ਗਿਆ, ਉਹ ਤੇ ਖੋਜ ਹੋ ਰਹੀ ਹੈ? ਸਾਡੀਆਂ ਕਿੰਨੀਆਂ ਕੁ ਯੂਨੀਵਰਸਿਟੀਆਂ ਜਿਹੜੀਆਂ ਸਾਨੂੰ ਪੀਏਯੂ ਦਾ ਆਪਾਂ ਨਾਂ ਲੈ ਲਈਏ, ਸ਼ਾਇਦ ਉਹਦਾ ਉਸ ਢੰਗ ਨਾਲ ਇਕੱਲੇ ਇਕੱਲੇ ਘਰ ਤੱਕ ਉਹਦਾ ਪ੍ਰਚਾਰ ਨਹੀਂ ਗਿਆ। ਅੱਜ ਵੀ ਸਾਡੇ ਕਿਸਾਨ ਨੂੰ ਇਹ ਨਹੀਂ ਪਤਾ ਕਿ ਜਿਹੜੀ ਮੇਰੇ ਖੇਤ ਦੇ ਵਿੱਚ ਖਾਦ ਪੈਣੀ ਹੈ, ਉਹ ਚਾਰ ਥੈਲੇ ਪੈਣੀ ਹੈ, ਤਿੰਨ ਥੈਲੇ ਪੈਣੀ ਹੈ। ਉਹ ਦੋ ਤਰੀਕਿਆਂ ਨਾਲ ਪਾਉਂਦਾ, ਜਾਂ ਤਾਂ ਮੋਟਾ ਜਿਹਾ ਹਿਸਾਬ ਲੈ ਲੈਂਦਾ, ਹੁਣ ਫਸਲ ਦੇ ਪੱਤੇ ਪੀਲੇ ਹੋ ਗਏ, ਖਾਦ ਪਾ ਦਿਓ, ਜਾਂ ਮੇਰੇ ਗੁਆਂਢੀ ਨੇ ਚਾਰ ਥੈਲੇ ਪਾਏ ਆ, ਆਪਾਂ ਵੀ ਚਾਰ ਥੈਲੇ ਪਾ ਦਿੰਦੇ ਆ। ਮੇਰਾ ਮਤਲਬ ਇਹ ਹੈ ਕਿ ਸਾਡੇ ਕੋਲੇ ਜਿਹੜੀ ਸਾਡੀ ਸਿੱਖਿਆ ਹੈ, ਉਹ ਵਿਹਾਰਕ ਹੋਣੀ ਚਾਹੀਦੀ ਹੈ, ਸਮਾਜ ਨਾਲ ਜੁੜੀ ਹੋਣੀ ਚਾਹੀਦੀ ਹੈ, ਸਾਡੇ ਸਮਾਜ ਦੀਆਂ ਲੋੜਾਂ ਨੂੰ ਪਹਿਚਾਣ ਕੇ ਉਹਨੂੰ ਅੱਗੇ ਲਿਜਾਣ ਵਾਲੀ ਹੋਣੀ, ਸਮਾਜ ਦੀਆਂ ਲੋੜਾਂ ਨੂੰ ਪਹਿਚਾਣਿਆ ਜਾਵੇ, ਸਾਡੀਆਂ ਡਿਗਰੀਆਂ ਵਿਹਾਰਕ ਹੋਣ। ਅੱਜ ਪੰਜਾਬ ਹੈ ਜਿਹੜਾ, ਪੰਜਾਬ ਦੇ ਵਿੱਚ ਕੀ ਲੋੜ ਹੈ ਕਿ ਸਾਡਾ ਫੂਡ ਪ੍ਰੀਜ਼ਰਵ ਕਿਵੇਂ ਹੋਵੇ, ਸਾਡੀ ਹਵਾ ਸਾਫ਼ ਕਿਵੇਂ ਹੋਵੇ, ਪਾਣੀ ਨੂੰ ਕਿਵੇਂ ਬਚਾਇਆ ਜਾਵੇ, ਪਾਰਕ ਕਿਵੇਂ ਸਾਫ਼ ਹੋਣ, ਸਾਡੀ ਗ੍ਰੀਨਰੀ ਕਿਵੇਂ ਬਚੇ, ਇਹ ਸਾਡੀਆਂ ਅੱਜ ਦੀਆਂ ਲੋੜਾਂ ਹੈ। ਪਰ ਅਸੀਂ ਕੀ ਇਹ ਗ੍ਰੈਜੂਏਸ਼ਨ ਦੇ ਵਿੱਚ ਪੜ੍ਹਾ ਰਹੇ ਹਾਂ? ਕੀ ਸਾਡੀ ਕਿਤੇ ਵੀ ਪੰਜਾਬ ਦੇ ਵਿੱਚ ਐਸੀ ਡਿਗਰੀ ਹੈਗੀ ਹੈ ਬੀਟੈਕ ਦੀ, ਜਿਹੜੀ ਸਾਨੂੰ ਇਹ ਦੱਸਦੀ ਹੋਵੇ ਕਿ ਖੇਤੀ ਦੇ ਉੱਨਤ ਸੰਦ ਕਿਵੇਂ ਬਣਾਈਦੇ ਹੈ?
ਬਿਲਕੁਲ।